ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਜੋ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ, ਥੋੜਾ ਜਿਹਾ ਕੰਮ ਦੀ ਤੇ ਪੜ੍ਹਾਈ ਦੀ ਮਜਬੂਰੀ ਕਰਕੇ ਬਾਈ ਪਸ਼ੂ ਵੇਚ ਰਿਹਾ ਹੈਗਾ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ ਵੀਰੇ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਏਕਮ ਸਿੰਘ ਹੈ ਤੇ ਪਿੰਡ ਲਹਿਰਾ ਖਾਨਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ।
ਹੂੰ ਠੀਕ ਹੈ, ਨੇੜੇ ਪਿੰਡ ਬਈ?
ਨੇੜੇ ਪਿੰਡ ਵੀਰੇ ਲਹਿਰਾ ਖਾਨਾ ਆ, ਲਹਿਰਾ ਮੁਹੱਬਤ ਹੈ, ਇੱਧਰ ਭੁੱਚੋ ਮੰਡੀ ਪੈ ਜਾਂਦਾ, ਇੱਧਰ ਚੱਕ ਪੈ ਜਾਂਦੇ ਆ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 94645 91951।
ਠੀਕ ਹੈ ਬਾਈ। ਆਪਣੇ ਘਰ ਦੇ ਪਸ਼ੂ ਆ ਬਾਈ।
ਹਾਂਜੀ ਵੀਰੇ ਕਰਦੇ ਨੇ।
ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਤੀਜਾ ਸੂਆ ਸੂਈ ਵੀ ਹੈ, ਸਾਢੇ ਸਾਢੇ ਤਿੰਨ ਮਹੀਨੇ ਹੋ ਗਏ ਵੀਰੇ ਸੂਈ ਨੂੰ ਇਹਨੂੰ।
ਤੀਜਾ ਸੂਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਤੇ ਬੱਚਾ ਇਹਦਾ ਹੀ ਹੈ ਇਹ?
ਹਾਂ ਵੀਰੇ ਇਹ ਵੱਛੀ ਹੈਗੀ ਇਹਦੇ ਨਾਲ ਦੀ ਹੈ।
ਬੱਚੀ, ਬੱਚੀ ਬਹੁਤ ਚੰਗੀ ਆ ਬਈ, ਪਲੀ ਪਈ ਆ ਬੱਚੀ ਹਨਾ, ਤੇ ਚੰਗੀ ਕੇਅਰ ਆ ਬਾਈ ਦੀ, ਸਾਂਭੀ ਵੀ ਆ।
ਹਾਂ ਵੀਰੇ ਜਮਾ ਨਾਲ ਦੀ ਹੈ। ਹਾਂ
ਤੇ ਪ੍ਰਿੰਟ ਪ੍ਰੁੰਟ ਬੱਚੀ ਦਾ ਚੈੱਕ ਕਰੋ, ਫੇਸ ਬੜਾ ਪਿਆਰਾ ਬਈ।
ਹਾਂ ਵੀਰੇ।
ਤੇ ਬੱਚੀ ਨਾਲ ਹੀ ਦੇ ਦੋਗੇ ਹਨਾ?
ਹਾਂਜੀ ਵੀਰੇ ਨਾਲ ਹੀ ਹੈ।
ਠੀਕ ਆ, ਬੱਚੀ ਬਾਈ ਕਹਿੰਦਾ ਨਾਲ ਹੀ ਦੇ ਦਾਂਗੇ। ਥਣ ਦੇਖੋ ਬੱਚੀ ਦੇ ਬਹੁਤ ਚੰਗੇ ਆ, ਕੱਲਾ ਕੱਲਾ ਥਣ ਪੂਰੀ ਬੱਚੀ ਤੇ ਥਣ ਆ ਬਾਈ। ਜੇ ਕੱਲੀ ਬੱਚੀ ਵੇਚਣੀ ਹੋਵੇ ਚੰਗੇ ਰੁਪਈਏ ਵਟਾ ਜੂਗੀ ਬਾਈ। ਤੇ ਬੈੜ ਖੁਦ ਬਹੁਤ ਚੰਗੀ ਆ। ਤੇ ਕਿੰਨਾ ਦੁੱਧ ਆ ਹੁਣ ਚੋਣ ਵਾਲਾ ਨੈਟ?
ਇਹ ਬਈ 21 ਤੋਂ 22 ਲੀਟਰ ਤਿਆਰ ਆ ਕੰਡੇ ਵਾਲਾ ਵੀਰੇ।
21 ਤੋਂ 22 ਲੀਟਰ ਦੁੱਧ ਕੰਡੇ ਵਾਲਾ ਤਿਆਰ ਆ। ਭਾਵੇਂ ਦੋ ਡੰਗ ਚੋਲਿਆ ਕਰ, ਭਾਵੇਂ ਦੇ ਬਾਈ ਚਾਰ ਡੰਗ ਚੋਲੇ, ਭਾਵੇਂ ਬਾਈ ਦਾ ਘਰ ਦਾ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ ਹਨਾ।
ਵੀ ਭਾਵੇਂ ਚਾਰ ਡੰਗ ਚੋਲੇ ਵੀਰੇ ਜਿੰਨੇ ਚਿਰ ਮਰਜ਼ੀ।
ਤੇ ਨਾੜਾਂ ਦੇਖੋ, ਨਾੜਾਂ ਬਹੁਤ ਚੰਗੀਆਂ। ਚਵਾਈ ਕਿਵੇਂ ਆ?
ਚੋਈ ਵੀਰੇ ਇੱਕ ਨੰਬਰ ਆ, ਜਮਾ ਸੀਲ ਸਾਊ ਆ, ਭਾਵੇਂ ਜਵਾਕ ਬੁੜੀ ਜੋ ਮਰਜ਼ੀ ਚੋਈ, ਕੁੜੀ ਬੁੜੀ ਕੋਈ ਮਰਜ਼ੀ ਚੋਈ ਜਾਵੇ।
ਠੀਕ ਆ। ਬਾਕੀ ਤੁਹਾਡੇ ਕੋਲ ਚਵਾਈ ਦੀ ਵੀਡੀਓ ਹੈਗੀ ਹੈ ਨਾ?
ਵੀਡੀਓ ਹੈਗੀ ਆ, ਸਾਰਾ ਕੁਝ ਭੇਜ ਦਾਂਗੇ ਜਿਵੇਂ ਕਹਿਣਗੇ, ਸਾਰਾ ਕੁਝ ਹੈਗੇ ਆ।
ਹਾਂ ਬਾਈ ਕੋਲੇ ਬਾਈ ਵੀਡੀਓ ਹੈਗਾ। ਨਾੜਾਂ ਦੇਖੋ, ਨਾੜਾਂ ਹੀ ਦੱਸਦੀਆਂ। ਹਜੇ ਟਾਈਮ ਵੀ ਕੁਛ ਨਹੀਂ ਵੀਡੀਓ ਬਣਾਉਣ ਦਾ, ਸ਼ਾਮ ਨੂੰ ਦੇਖੋ ਆਰਡਰ ਬਈ। ਚਾਰੇ ਥਣ ਨਿਕੜਵੇਂ, ਗੁਲਾਬੀ ਥਣ, ਮੁੱਠੀ ਵਾਲਾ ਥਣ, ਚਵਾਈ ਚੋਈ ਨੰਬਰ 1। ਵੀਡੀਓ ਬਾਈ ਕੋਲੇ ਹੈਗੀ ਆ ਚਵਾਈ ਦੀ। ਢਿੱਲਾਂ ਦੇਖੋ ਸਾਰੀਆਂ ਬਲ ਢਿੱਲਾਂ ਸ਼ਾਮ ਤੱਕ ਕੱਢ ਲਿਆ। ਬਰੀਕੀ ਬਰੂਕੀ ਚ ਬਹੁਤ ਆ ਬੈੜ, ਪਤਲੀ ਚਮੜੀ ਵਾਲੀ ਆ, ਦੁੱਧ ਵਾਕਈ ਚੰਗਾ ਗਾ।
ਹਾਂਜੀ ਹਾਂਜੀ ਵੀਰੇ।
ਤੇ ਨਾੜਾਂ ਇਧਰੋਂ ਵੀ ਬਹੁਤ ਚੰਗੀਆਂ ਬਾਈ, ਥਣ ਲੇਵਾ ਚੰਗਾ, ਠੰਡੀ ਠੰਡੀ ਫੁੱਲ।
ਚਵਾਈ ਬਹੁਤ ਚੰਗੀ ਆ ਬਈ, ਠੰਡੀ ਸੀਲ ਬਹੁਤ ਆ, ਜਿਵੇਂ ਨਿਆਣਾ ਪਾਓ ਭਾਵੇਂ ਨਾ ਪਾਓ, ਅਸੀਂ ਵੈਸੇ ਪਾ ਕੇ ਚੋਣੇ ਆ ਤੇ ਪਰ ਮੰਨ ਕੇ ਚਲੋ ਵੀ ਕੋਈ।
ਠੀਕ ਆ। ਮਾੜੀ ਜਿਹੀ ਤੋਰ ਦੋ।
ਹਾਂਜੀ।
ਕੱਦ ਵੱਡ ਚੰਗਾ, ਆਰਡਰ ਚੰਗਾ, ਠੰਡੀ ਸੀਲ ਆ। ਚਵਾਈ ਦੀ ਬਾਈ ਕੋਲੇ ਵੀਡੀਓ ਆ, ਕੋਈ ਚੱਕਰ ਨਹੀਂ। ਬਾਈ ਕਹਿੰਦਾ ਠੰਡੀ ਸੀਲ ਆ, ਘਰੇ ਰੱਖਣ ਵਾਲੀ ਆ। ਬਾਈ ਦੀ ਥੋੜੀ ਮਜਬੂਰੀ ਆ, ਪੜ੍ਹਾਈ ਦਾ ਕਾਰਨ ਲਾ ਲਓ ਬਈ ਹਨਾ। ਤੇ ਫੇਸ ਵੀ ਬੜਾ ਪਿਆਰਾ। ਬਾਕੀ ਤੋਰਾ ਤਾਰਾ ਦਿਖਾਉਂਦੇ, ਤੋਰਾ ਤਾਰਾ ਵੀ ਚੰਗਾ ਗਾ ਬੈੜ ਦਾ। ਲੈ ਤੋਰਾ ਤਾਰਾ ਵੀ ਕਮਾਲ ਆ। ਤੇ ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ? ਹਾਂਜੀ, ਮਾਨਤਾਨ ਹੋ ਜੂ। 70,000 ਰੁਪਈਆ ਮੁੱਲ ਆ। ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ। ਸ਼ਾਮ ਨੂੰ ਦੇਖੋ ਬਈ। ਬਾਕੀ ਇੱਕ ਗੱਲ ਬਈ ਨੋਟ ਕਰੋ, ਬਰੀਕ ਚਮੜੀ ਦੀ ਆ, ਦੁੱਧ ਵਾਕਈ ਚੰਗਾ ਪਾ ਦੂਗੀ, ਥਣ ਥੁਣ ਚੰਗਾ ਤੇ ਨਾੜਾਂ ਨੂੜਾਂ ਵੀ ਫੁੱਲ ਚੰਗੀਆਂ ਨੇ। ਤੇ ਬੱਚਾ
ਦੁੱਧ ਤਾਂ ਬਈ ਹੁਣ ਵੀ 23-24 ਲੀਟਰ ਹੈਗਾ, ਗਰਮੀ ਕਰਕੇ ਥੋੜਾ ਮੋਟਾ ਘਟੀ ਵੀ ਹੈ ਤੇ ਨਹੀਂ।
ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ ਬਈ।
ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂਈ ਵੀ?
ਇਹ ਵੀਰੇ ਚੌਥਾ ਸੂਆ ਸੂਈ ਵੀ ਹੈ ਗਾਂ ਇਹ।
ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ ਹੋ ਗਏ 6 ਮਹੀਨੇ ਹੋ ਗਏ।
ਦੁੱਧ ਕਿੰਨਾ ਹੁਣ ਨੈਟ?
ਦੁੱਧ ਇਹ ਤੋਂ 11 ਤੋਂ 12 ਲੀਟਰ ਤਿਆਰ ਹੈ ਇਹਦਾ।
ਮੱਝ ਵਰਗਾ ਹੋ ਜਮਾ ਫੈਂਟ ਫੁੱਲ ਆਉਂਦੀ ਹੋ।
ਜਮਾ ਵੀਰੇ ਜਮਾ। ਹਾਂਜੀ ਵੀਰੇ।
ਤੇ ਫੇਸ ਬੜਾ ਚੰਗਾ, ਸਾਹੀਵਾਲ ਨਾ?
ਹਾਂਜੀ ਵੀਰੇ, ਮੈਨੂੰ ਲੱਗਦਾ ਪੰਜਾਬ ਵਾਲੀ ਕ੍ਰਾਸ ਜੀ ਚ ਲੱਗਦੀ ਹੈ।
ਸਾਹੀਵਾਲ ਤੇ ਜਰਸੀ ਹਨਾ, ਕ੍ਰਾਸ ਜਾ ਗਿਆ। ਤੇ ਥਣ ਬੜਾ ਚੰਗਾ, ਮੱਝ ਵਾਲਾ ਹੀ ਥਣ, ਮੱਝ ਵਰਗਾ ਹੀ ਦੁੱਧ ਹੋ, ਫੈਂਟ ਫੁੱਲ ਹੋਊ, ਗਰਮੀ ਬਿਲਕੁਲ ਨਹੀਂ ਮੰਨਦੀ, ਗਰਮੀਆਂ ਦਾ ਤੋਹਫਾ।
ਕ੍ਰਾਸ ਜੀ ਚ ਵੀਰੇ। ਜਮਾ ਵੀਰੇ।
ਅਡਰ ਦੇਖੋ, ਠੰਡੀ ਠੁੰਡੀ ਕਿਵੇਂ ਆ?
ਬਈ ਬਹੁਤ ਠੰਡੀ ਹੈਗੀ ਆ, ਜਿਵੇਂ ਮਰਜ਼ੀ ਚਵਾਈ ਬਹੁਤ ਇੱਕ ਨੰਬਰ ਆ ਗਈ।
ਚਵਾਈ ਚਵਾਈ ਇੱਕ ਨੰਬਰ ਚਵਾਈ ਆ।
ਆਪਾਂ ਵੀਡੀਓ ਵਿੱਚ ਵੀ ਬਣਾ ਕੇ ਭੇਜ ਦਾਂਗੇ।
ਤੇ ਰਾਜੀ ਫੁੱਲ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਮਾੜੀ ਤੋਰ ਦੋ ਬਾਈ।
ਹਾਂਜੀ।
ਫੇਸ ਬੜਾ ਪਿਆਰਾ, ਢਿੱਲਾਂ ਢੁੱਲਾਂ ਦੱਸਦੀਆਂ। ਸ਼ਾਮ ਦਾ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ। ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ, ਗਰਮੀਆਂ ਦਾ ਤੋਹਫਾ, ਰਾਜੀ ਰੂਜੀ ਫੁੱਲ ਆ ਬਾਈ। ਜੇ ਕੋਈ ਵੀਰ ਮੱਝ ਲੈਣ ਦੀ ਸੋਚ ਰਿਹਾ, ਇਹ ਬੈੜ ਬਈ ਮੱਝ ਦੇ ਬਰਾਬਰ ਹੀ ਦੁੱਧ, ਵਧੀਆ ਸੰਘਣਾ ਦੁੱਧ ਹੁੰਦਾ, ਫੈਂਟ ਫੂੰਡ ਫੁੱਲ ਆਉਂਦੀ ਹੈ। ਤੇ ਮੁੱਲ ਕੀ ਆ ਬਈ ਇਹਦਾ ਜਾਇਜ਼ ਆ?
ਮੁੱਲ ਵੀਰੇ ਲੈਣ ਦੇਣ ਵਾਲੇ ਹੀ ਆ 35,000 ਚ ਵੀਰੇ। ਬਹਿੜਾ ਹਾਂ ਬਈ, ਮਾਨਤਾਨ ਮਾੜਾ ਮੋਟਾ ਕਰ ਲਾਂਗੇ।
ਮਾਨਤਾਨ ਹੋ ਜੂ? 35,000 ਰੁਪਏ ਜਾਇਜ਼ ਹੀ ਆ ਮੁੱਲ, ਬਾਈ ਨੇ ਜਾਇਜ਼ ਹੀ ਰੱਖਿਆ। ਬਾਕੀ ਜਿਹੜਾ ਮੌਕੇ ਦੇ ਵਿੱਚ ਆ ਮਾਨਤਾਨ ਜ਼ਰੂਰ ਹੋ ਜੂ। ਕਿਉਂ ਦੁੱਧ ਬਹੁਤ ਆ ਤੇ ਬਾਕੀ ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਂਟ ਚੰਗੀ ਆ। ਤੇ ਨਗ ਸੀਗੇ ਭਰਾ ਕੋਲੇ ਦੋ, ਦੋਨੇ ਘਰ ਦੇ ਆ ਬਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।